ਸਤਿ ਸ਼੍ਰੀ ਅਕਾਲ। ਆਓ ਅੱਜ ਇਸ ਵੀਡੀਓ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਾਰੇ ਜਾਣਦੇ ਹਾਂ ਕੁਝ ਗੱਲਾਂ। ਗੁਰੂ ਗੋਬਿੰਦ ਸਿੰਘ ਜੀ ਪੰਛੀ ਦੇ ਰੂਪ ਵਿੱਚ ਆਪਣੇ ਨਾਲ ਬਾਜ ਹੀ ਕਿਉਂ ਰੱਖਦੇ ਸਨ? ਗੁਰੂ ਗੋਬਿੰਦ ਸਿੰਘ ਜੀ ਆਪਣੇ ਨਾਲ ਬਾਜ ਇਸ ਲਈ ਰੱਖਦੇ ਸਨ ਕਿਉਂਕਿ ਇਸ ਦੇ ਕੁਝ ਖਾਸ ਗੁਣ ਸਨ, ਜਿਵੇਂ ਕਿ ਬਾਜ ਦੀ ਫਿਤਰਤ 'ਚ ਗੁਲਾਮੀ ਨਹੀਂ ਹੁੰਦੀ। ਬਾਜ ਨੂੰ ਕਦੇ ਗੁਲਾਮ ਨਹੀਂ ਰੱਖ ਸਕਦੇ, ਕਿਉਂਕਿ ਬਾਜ ਜਾਂ ਤਾਂ ਪਿੰਜਰਾ ਤੋੜ ਦੇਵੇਗਾ ਜਾਂ ਮਰ ਜਾਵੇਗਾ। ਗੁਰੂ ਜੀ ਵੀ ਇਹੀ ਚਾਹੁੰਦੇ ਸਨ ਕਿ ਉਹਨਾਂ ਦੇ ਸਿੱਖ ਕਿਸੇ ਦੀ ਗੁਲਾਮੀ ਨਾ ਕਰਨ। ਬਾਜ ਕਦੇ ਵੀ ਕਿਸੇ ਹੋਰ ਦਾ ਕੀਤਾ ਸ਼ਿਕਾਰ ਨਹੀਂ ਖਾਂਦਾ। ਗੁਰੂ ਜੀ ਵੀ ਇਹੀ ਚਾਹੁੰਦੇ ਸਨ ਕਿ ਉਹਨਾਂ ਦੇ ਸਿੱਖ ਕਿਸੇ ਦੂਜੇ ਦਾ ਕੀਤਾ ਸ਼ਿਕਾਰ ਨਾ ਖਾਣ। ਬਾਜ ਬਹੁਤ ਉਚਾਈ 'ਤੇ ਉੱਡਦਾ ਹੈ, ਪਰ ਇੰਨੀ ਉੱਚੀ ਉੱਡਣ ਦੇ ਬਾਵਜੂਦ ਉਸ ਦੀ ਨਜ਼ਰ ਜ਼ਮੀਨ 'ਤੇ ਹੁੰਦੀ ਹੈ। ਬਾਜ ਕਦੇ ਆਲਸੀ ਨਹੀਂ ਹੁੰਦਾ, ਹਮੇਸ਼ਾ ਚੁਸਤ ਰਹਿੰਦਾ ਹੈ। ਗੁਰੂ ਜੀ ਵੀ ਇਹੀ ਚਾਹੁੰਦੇ ਸਨ ਕਿ ਉਹਨਾਂ ਦੇ ਸਿੱਖ ਵੀ ਕਦੇ ਆਲਸ ਨਾ ਕਰਨ ਤੇ ਹਮੇਸ਼ਾ ਚੁਸਤੀ ਵਿੱਚ ਰਹਿਣ। ਬਾਜ ਕਦੇ ਵੀ ਹੋਰ ਪੰਛੀਆਂ ਵਾਂਗ ਹਵਾ ਦੇ ਬਹਾਅ 'ਚ ਨਹੀਂ ਉੱਡਦਾ, ਸਗੋਂ ਹਵਾ ਦੇ ਉਲਟ ਉਡਾਨ ਭਰਦਾ ਹੈ। ਗੁਰੂ ਜੀ ਵੀ ਇਹੀ ਚਾਹੁੰਦੇ ਸਨ ਕਿ ਉਹਨਾਂ ਦੇ ਸਿੱਖ ਵੀ ਬਾਜ ਵਾਂਗ ਬਣਨ। ਬਾਜ ਕਦੇ ਵੀ ਆਪਣਾ ਘਰ ਨਹੀਂ ਬਣਾਉਂਦਾ ਅਤੇ 18ਵੀਂ ਸਦੀ ਦੇ ਸਿੱਖ ਵੀ ਅਜਿਹਾ ਹੀ ਕਰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਕਈ ਲੜਾਈਆਂ ਲੜੀਆਂ, ਪਰ ਉਹਨਾਂ ਨੇ ਕੋਈ ਵੀ ਲੜਾਈ ਹੋਰਾਂ ਰਾਜਿਆਂ ਵਾਂਗ ਜ਼ਮੀਨ ਜਾਂ ਪੈਸੇ ਲਈ ਨਹੀਂ ਲੜੀ, ਬਲਕਿ ਉਹਨਾਂ ਦੀ ਹਰ ਇੱਕ ਲੜਾਈ ਬੇਇਨਸਾਫੀ ਅਤੇ ਜ਼ੁਲਮ ਖਿਲਾਫ ਸੀ। ਗੁਰੂ ਜੀ ਚਾਹੁੰਦੇ ਸਨ ਕਿ ਉਹਨਾਂ ਦੇ ਸਿੱਖਾਂ 'ਤੇ ਜ਼ੁਲਮ ਨਾ ਹੋਵੇ। ਕਿਸੇ ਵੀ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਕਦੇ ਵੀ ਹਾਰ ਨਹੀਂ ਹੋਈ। ਕਿਸੇ ਵੀ ਜੰਗ ਵਿੱਚ ਗੁਰੂ ਜੀ ਨੇ ਪਹਿਲਾਂ ਹਮਲਾ ਨਹੀਂ ਕੀਤਾ। ਸਾਰੀ ਜ਼ਿੰਦਗੀ ਅਤੇ ਕਿਸੇ ਵੀ ਜੰਗ ਵਿੱਚ ਕਿਸੇ ਦਾ ਵੀ ਧਰਮ ਤਬਦੀਲ ਨਹੀਂ ਕਰਾਇਆ। ਕਿਸੇ ਵੀ ਦੁਸ਼ਮਣ ਦੀਆਂ ਇਸਤਰੀਆਂ ਵੱਲ ਕਦੇ ਵੀ ਅੱਖ ਚੁੱਕ ਕੇ ਨਹੀਂ ਦੇਖਿਆ। ਕਿਸੇ ਯੁੱਧ ਵਿੱਚ ਵੀ ਗੁੱਸੇ ਦੇ ਅਭਾਵ ਨਹੀਂ ਦਿਸੇ। ਯੁੱਧ ਵਿੱਚ ਫੱਟੜ ਹੋਣ ਵਾਲੇ ਦੁਸ਼ਮਣ ਨੂੰ ਕਦੇ ਦੁਸ਼ਮਣ ਭਾਵ ਨਾਲ ਨਹੀਂ ਦੇਖਿਆ ਗੁਰੂ ਜੀ ਨੇ, ਸਗੋਂ ਭਾਈ ਕਨ੍ਹਈਆ ਜੀ ਨੂੰ ਕਹਿ ਕੇ ਮਲ੍ਹਮ ਪੱਟੀ ਕਰਨ ਦਾ ਹੁਕਮ ਦਿੱਤਾ। ਗੁਰੂ ਜੀ ਨੇ ਚਾਰ ਪੁੱਤਰ ਵਾਰੇ।